ਬਹੁਤ ਹੀ ਸਤਿਕਾਰਯੋਗ ਸਾਥੀਓ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਬੀਐਡ ਜਥੇਬੰਦੀ ਦੇ ਵਿੱਚ ਕੁਝ ਵਾਦ ਵਿਵਾਦ ਚੱਲ ਰਿਹਾ ਸੀ, ਉਹਨੂੰ ਲੈ ਕੇ ਅੱਜ ਮਾਨਸਾ ਵਿਖੇ ਮੀਟਿੰਗ ਸੱਦੀ ਗਈ ਸੀ। ਤਾਂ ਹਾਜ਼ਰ ਸਾਥੀਆਂ ਦੀ ਮੌਜੂਦਗੀ ਦੇ ਵਿੱਚ ਜੋ ਸਹਿਮਤੀਆਂ ਬਣੀਆਂ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ 2018 ਤੋਂ ਲੈ ਕੇ ਜਿਹੜੀ ਬੀ ਐੱਡ ਟੈੱਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਕੰਮ ਕਰਦੀ ਪਈ ਸੀ, ਲੰਬਾ ਸਮਾਂ ਸੰਘਰਸ਼ ਕੀਤਾ ਕਾਂਗਰਸ ਸਮੇਂ ਵੀ, ਜਿਹਦੇ ਵਿੱਚੋਂ 3704 ਪੋਸਟਾਂ, 2392 ਔਰ 4161 ਪੋਸਟਾਂ ਆਈਆਂ ਨੇ। 55% ਦੀ ਸ਼ਰਤ ਰੱਦ ਹੋਈ ਸੀ, ਤਾਂ ਉਹ ਜਿਉਂ ਦੀ ਤਿਉਂ ਚਲਦੀ ਆ ਰਹੀ ਸੀ। ਤਾਂ 2022 ਦੇ ਵਿੱਚ ਆ ਕੇ ਸਾਡੇ ਸਾਥੀ ਜਸਵੰਤ ਘੁਬਾਇਆ ਜੀ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਬੀ ਐੱਡ ਟੈੱਟ ਪਾਸ ਯੂਨੀਅਨ ਬਣਦੀ ਹੈ। ਤਾਂ ਉਹ ਆਪਣੇ ਤਰੀਕੇ ਨਾਲ ਸੰਘਰਸ਼ ਕਰਦੇ ਰਹੇ ਜਦੋਂ 41 61 ਦਾ ਪੇਪਰ ਹੋ ਚੱਲਿਆ ਸੀ। ਤਾਂ ਜਦੋਂ 2023 ਦੇ ਵਿੱਚ ਆ ਕੇ 24/9/2023 ਨੂੰ ਦੋਨੋਂ ਯੂਨੀਅਨਾਂ ਦਾ, ਜਿਹੜਾ ਨਵੀਂ ਯੂਨੀਅਨ ਔਰ ਪੁਰਾਣੀ ਯੂਨੀਅਨ ਦਾ, ਦੋਨਾਂ ਦਾ ਰਲੇਵਾਂ ਹੋਇਆ ਸੀ, ਜਿਹਦੇ ਵਿੱਚ ਜਸਵੰਤ ਘੁਬਾਇਆ ਜੀ ਨੂੰ ਪ੍ਰਧਾਨ ਬਣਾਇਆ ਗਿਆ ਸੀ। ਤਾਂ ਉਸ ਸਮੇਂ ਤੋਂ ਲੈ ਕੇ ਬਾਅਦ ਚ ਸੰਘਰਸ਼ ਚੱਲਦਾ ਰਿਹਾ ਔਰ 31 ਦਸੰਬਰ 2023 ਨੂੰ ਜਾ ਕੇ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚਾ ਜਿਹੜਾ ਫਾਰਮ ਦੇ ਵਿੱਚ ਆਉਂਦਾ, ਜਿਹਦੇ ਵਿੱਚ ਬੀਐਡ ਯੂਨੀਅਨ ਵੀ ਸ਼ਾਮਲ ਹੋਈ ਸੀ। ਤਾਂ ਉਸ ਤੋਂ ਬਾਅਦ ਲੰਬਾ ਸਮਾਂ ਸੰਘਰਸ਼ ਚੱਲਦਾ ਰਿਹਾ। ਹੁਣ ਪਿਛਲੇ ਸਮੇਂ ਤੋਂ ਲੈ ਕੇ ਜਿਹਦੇ ਚੋਂ ਇਹ ਰਿਹਾ ਕਿ ਜੀ ਜਿਹੜਾ ਜਸਵੰਤ ਘੁਬਾਇਆ ਜੀ ਆਪ ਹੁਦਰੀਆਂ ਕਰਕੇ ਉਹਨਾਂ ਦੀਆਂ, ਉਹ ਬੀਐਡ 'ਚ ਵੀ ਹੋਈਆਂ ਨੇ, ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵਿੱਚ ਵੀ ਹੋਇਆ। ਤਾਂ ਉਹਨਾਂ ਨੂੰ ਅਸੀਂ ਵਾਰ-ਵਾਰ ਸਮੇਂ-ਸਮੇਂ ਤੇ ਸੱਦਾ ਵੀ ਦਿੱਤਾ ਬੈਠ ਕੇ ਗੱਲਬਾਤ ਕਰਨ ਦਾ, ਜਿਹਦੇ ਚੋਂ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਉਹਨਾਂ ਨੂੰ ਸਸਪੈਂਡ ਕੀਤਾ ਸੀ। ਮੋਰਚੇ ਨਾਲ ਰਲੇਵੇਂ ਤੋਂ ਬਾਅਦ ਜਸਵੰਤ ਵੱਲੋਂ ਕਾਫੀ ਸਾਰੀਆਂ ਅਨੁਸ਼ਾਸਨਹੀਨਤੀ ਜਿਹੜੀ ਕਾਰਵਾਈਆਂ ਉਹ ਕੀਤੀਆਂ ਗਈਆਂ, ਜਿਹਦੇ 'ਚ ਮੁੱਖ ਸੀ ਕਿ ਬੀਐਡ ਟੈੱਟ ਪਾਸ ਜਿਹੜੀ ਬੇਰੁਜ਼ਗਾਰ ਜਥੇਬੰਦੀ ਸੀ, ਉਹਦੀ ਸੂਬਾ ਪ੍ਰਧਾਨ ਬਣਨ ਤੋਂ ਲੈ ਕੇ ਮੋਰਚਾ ਬਣਨ ਤੱਕ, ਟਿਲ ਡੇਟ ਤੱਕ ਵੀ ਕੋਈ ਮੀਟਿੰਗ ਨਹੀਂ ਕੀਤੀ ਗਈ ਸੂਬਾ ਕਮੇਟੀ ਦੀ, ਕੋਈ ਸੂਬਾ ਖਜ਼ਾਨਚੀ ਨਹੀਂ ਲਾਇਆ ਗਿਆ ਔਰ ਮੀਟਿੰਗ ਦਾ ਜਿਹੜਾ ਪੈਨਲ ਜਾਂਦਾ ਸੀ ਉਹਦੇ ਵਿੱਚ ਕਿਸੇ ਦੀ ਸਹਿਮਤੀ ਨਹੀਂ ਲਈ ਗਈ। ਜਿਹੜੇ 55% ਤੋਂ ਪੀੜਤ ਸਾਥੀ ਸੀ ਉਹਨਾਂ ਨੂੰ ਕਿਨਾਰੇ ਕੀਤਾ ਗਿਆ, ਤਾਂ ਜਿਸ ਨੂੰ ਦੇਖਦੇ ਹੋਏ ਮੋਰਚੇ ਵੱਲੋਂ ਉਹਨੂੰ ਸਸਪੈਂਡ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਅਨੇਕਾਂ ਵਾਰ ਅਸੀਂ ਉਹਨਾਂ ਨੂੰ ਸੱਦਾ ਵੀ ਦਿੱਤਾ, ਉਹਨੂੰ ਨੋਟਿਸ ਵੀ ਜਾਰੀ ਕੀਤੇ, ਜਿਨ੍ਹਾਂ ਦਾ ਉਹਨੇ ਹਾਲੇ ਤੱਕ ਕੋਈ ਜਵਾਬ ਦੇਣਾ ਨਹੀਂ ਵਾਜਬ ਸਮਝਿਆ। ਤਾਂ ਇਸ ਨੂੰ ਦੇਖਦੇ ਹੋਏ ਅਸੀਂ ਅੱਜ ਜਿੰਨੇ ਹਾਜ਼ਰ ਸਾਥੀ ਹਾਂ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਪ੍ਰਧਾਨ ਨਹੀਂ ਹੋਊ। ਇਹਨੂੰ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਬੀਐਡ ਟੈੱਟ ਪਾਸ ਦੀ, ਉਹ ਚਲਾਊਗੀ। ਸੂਬਾ ਖਜ਼ਾਨਚੀ ਹਰਵਿੰਦਰ ਸਿੰਘ ਬਠਿੰਡਾ ਜੀ ਨੂੰ ਇਹਨਾਂ ਨੂੰ ਲਾਇਆ ਜਾਂਦਾ। ਜਿਹੜੇ ਸਾਡੇ ਸਾਥੀ ਬੀਐਡ ਟੈੱਟ ਪਾਸ ਦੇ ਆ, ਉਹ ਹਰਵਿੰਦਰ ਸਿੰਘ ਦੇ ਖਾਤੇ 'ਚ ਜਿਹੜਾ ਬੀਐਡ ਨੂੰ ਫੰਡ ਦੇਣਾ ਹੈ, ਉਹ ਇਹਨਾਂ ਨੂੰ ਦੇਣਗੇ। ਔਰ ਸਾਡਾ ਅੱਜ ਤੋਂ ਕੋਈ ਪ੍ਰਧਾਨ ਨਹੀਂ ਹੈ।
ਇਹਨੂੰ ਪੰਜ ਮੈਂਬਰੀ ਕਮੇਟੀ ਚਲਾਊਗੀ। ਜਿਹੜੇ ਸਾਡੇ ਬਾਕੀ ਸੂਬਾ ਕਮੇਟੀ ਦੇ ਸਾਥੀ ਸੀ, ਜਿਹਦੇ ਵਿੱਚ ਜਗਸੀਰ ਸਿੰਘ ਝਲੂਰ, ਸੁਖਪਾਲ ਸਿੰਘ, ਸੁਖਪਾਲ ਖਾਨ ਸੰਗਰੂਰ ਔਰ ਨਿਰਮਲ ਸਿੰਘ ਮੋਗਾ, ਇਹਨਾਂ ਤੋਂ ਫੋਨ ਤੇ ਸਹਿਮਤੀ ਲਿੱਤੀ ਗਈ ਹੈ। ਤਾਂ ਇਹ ਸਹਿਮਤੀ ਦੇ ਆਧਾਰ ਤੇ ਇਹ ਫੈਸਲਾ ਅੱਜ ਹੋਇਆ ਜੀ। ਔਰ ਅਸੀਂ ਜਸਵੰਤ ਘੁਬਾਇਆ ਨੂੰ ਵੀ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਜਥੇਬੰਦੀ ਹੈ ਬੀ ਐੱਡ ਟੈੱਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ, ਉਹਦਾ ਕਿਸੇ ਵੀ ਜਗ੍ਹਾ ਦੇ ਉੱਪਰ ਨਾਮ ਨਹੀਂ ਵਰਤਿਆ ਜਾਏਗਾ। ਉਹ ਆਪਣੇ ਤਰੀਕੇ ਨਾਲ ਜਿਹੜੀ ਉਹਨਾਂ ਦੀ ਨਵੀਂ ਬੀ ਐੱਡ ਟੈੱਟ ਪਾਸ ਯੂਨੀਅਨ ਸੀ, ਉਹਦੇ ਅਧੀਨ ਕੰਮ ਕਰ ਸਕਦੇ, ਜੋ ਮਰਜ਼ੀ ਕਰਨ, ਪਰ ਸਾਡੀ ਜਥੇਬੰਦੀ ਦਾ ਨਾਮ ਨਾ ਵਰਤਿਆ ਜਾਵੇ ਜੀ। ਧੰਨਵਾਦ ਜੀ।